ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria ਤੇ ਡੇਅਰੀ ਫਾਰਮਿੰਗ ਵਿੱਚ। ਆਸ ਆ ਤੇ ਅਰਦਾਸ ਆ ਤੁਸੀਂ ਸਾਰੇ ਚੜ੍ਹਦੀ ਕਲਾ ਤੇ ਤੰਦਰੁਸਤੀ ਹੋਵੋਗੇ। ਰਿਕੁਐਸਟ ਤੇ ਬੇਨਤੀ ਆ ਤੁਹਾਡੇ ਗਾੜੀ, ਆਪਣੀ ਦੋ ਟਾਈਮ ਤਸੱਲੀ ਕਰਕੇ ਪਸ਼ੂ ਦੀ ਚੋ ਕੇ ਫਿਰ ਲੈ ਕੇ ਜਾਇਆ ਕਰੋ, ਜਿਹੜਾ ਗੱਭਣ ਨੂੰ ਟਿੱਪ ਗਏ। ਅੱਜ ਦੀ ਵਿਜ਼ਿਟ ਪਿੰਡ ਸੋਹਲ ਠੱਠੀਆਂ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਵੀ ਇਹਨੂੰ ਤਰਨਤਾਰਨ ਸਾਹਿਬ। ਬਾਈ ਸਰਵਣ ਸਿੰਘ ਦੇ ਕੋਲ ਪਹੁੰਚੇ ਆ, ਤਿੰਨ ਵਹਿੜਾਂ ਵਿਖਾਉਨੇ ਆ, ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਦੋ, ਇੱਕ ਤਿਆਰੀ ਤੇ ਸੱਜਣੋ। ਬੜੇ ਸੋਹਣੇ ਪ੍ਰਿੰਟ ਪ੍ਰਿੰਟ ਲੱਗੇ, ਥਣ ਥੁਣ ਵੀ ਚੰਗੇ ਮੱਝਾਂ ਵਾਲੇ ਆ। ਬਣੇ ਰਹੋ, ਜੁੜੇ ਰਹੋ ਐਂਡ ਤੱਕ, ਸਾਰੀ ਡਿਟੇਲ ਕਰਦੇ ਆ ਸਾਂਝੀ, ਜਾਇਜ਼ ਕੀਮਤ ਵਿੱਚ ਕਰਾਉਨੇ ਆ ਖਰੀਦਦਾਰੀ। ਬਾਈ ਸਰਵਣ ਸਿੰਘ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕਾਇਮ ਸਿੱਧਾ ਮਹਾਰਾਜ?
ਬੜੇ ਵਧੀਆ, ਬੜੇ ਆਨੰਦ ਆ ਜੀ ਤੇ ਕਿਰਪਾ ਤੁਹਾਡੀ।
ਚਾ ਸ਼ੁਕਰ ਮਹਾਰਾਜ ਦਾ।
ਹਾਂਜੀ ਹਾਂਜੀ।
ਐਡਰੈਸ ਕਰੀਏ ਨੋਟ
ਐਡਰੈਸ ਆਪਣਾ ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਤਰਨਤਾਰਨ ਸਾਹਿਬ।
ਹੂੰ ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਛਿਹੱਤਰ ਦੋ ਅਠਾਹਠ ਛਿਆਸੀ ਦੋ ਪੈਂਤੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਸ਼ੁਰੂਆਤ ਸੂਈਆਂ ਤੋਂ ਕਰੀਏ?
ਅੱਛਾ, ਜਿੱਧਰੋਂ ਮਰਜ਼ੀ ਕਰ ਲਓ, ਇੱਥੋਂ ਕਰ ਲਓ।
ਇਹ ਤੋਂ ਕਰ ਲਈਏ। ਇਹ ਸੂਈ ਹੈ ਨਾ ਕ੍ਰੋਸ ਵੈਡ, ਬੱਚਾ ਮਗਰ ਬੱਚੀ ਮੇਲ ਕਾਫ ਆ ਗਿਆ।
ਹਾਂਜੀ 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 ਸੂਈ ਆ, ਹੋ ਗਏ ਚਾਰ ਪੰਜ ਦਿਨ। ਹਾਂਜੀ, ਬੱਚਾ ਬੱਚਾ ਜੀ। ਹਾਂਜੀ ਹਾਂਜੀ ਹਾਂਜੀ।
ਬਈ ਪੱਕਾ ਦੁੱਧ ਕਿੰਨਾ ਹੋਊਗਾ?
ਪੱਕਾ ਦੁੱਧ ਤੁਸੀਂ ਜੇ ਲੀਟਰ ਵਾਲਾ ਦਸ ਤੋਂ ਗਿਆਰਾਂ ਲੀਟਰ ਉਹ ਵਿਖਾ ਲਾ, ਭਾਵੇਂ ਜਿੰਨਾ ਮਰਜ਼ੀ ਕਰ ਲਓ। ਦਸ ਹਜ਼ਾਰ ਦਸ ਹਜ਼ਾਰ ਠੰਡਾ ਖੁੱਲਾ ਡੁੱਲਾ ਹੋਊਗਾ ਸਾਡਾ, ਖੁੱਲਾ ਡੁੱਲਾ।
ਖੁੱਲਾ ਡੁੱਲਾ ਹੋਊਗਾ ਹਨਾ। ਤੇ ਸੂਆ ਚਲੋ ਖੋਲ ਦਈਏ ਹਨਾ।
ਸੂਆ ਦੂਜਾ ਜੀ।
ਕ੍ਰੋਸ ਅੰਗ, ਸੂਆ ਦੂਜਾ, ਦਸ ਤੋਂ ਗਿਆਰਾਂ ਕਿਲੋ ਦੁੱਧ ਸੱਜਣੋ। ਤੇ ਪੰਜ ਦਿਨ ਹੋ ਗਏ ਚਾਰ ਸੂਈ ਨੂੰ।
ਪੰਜ ਚਾਰ ਦਿਨ ਹੋ ਗਏ।
ਠੀਕ ਆ, ਫਿਰ ਤੇ ਵਾਧੂ ਪੂਰੀ ਤੇ
ਹਾਂਜੀ ਹਾਂਜੀ ਹਾਂਜੀ। ਬਸ ਮੈਲਾ ਜੇ ਹੁਣੀ ਮਾਰਿਆ, ਮੈਂ ਵੇਖਣ ਦਿਆ, ਮਾੜਾ ਮੈਲਾ ਮਾਰਿਆ ਜੀ ਤਾਂ
ਹੂੰ ਗਿਆਰਾਂ ਨਹੀਂ ਤੇ ਬਾਰਾਂ ਤੇਰਾਂ ਬਾਰਾਂ ਤੇਰਾਂ ਕਿਲੋ ਤੇ ਆਰਾਮ ਨਾਲ ਜਿੱਤੀ ਜਾਊਗੀ।
ਬੜੇ ਖੁੱਲੇ ਤਰੀਕੇ ਨਾਲ ਜੀ।
ਹੂੰ ਲਾਇਓ ਲਓ ਕ੍ਰੋਸ, ਸੋਹਣਾ ਰੰਗ ਰੁੰਗ ਵੀ।
ਹੌਲੀ, ਬਾਕੀ ਠੰਡੀ ਠੰਡੀ ਬਹੁਤ।
ਤੇ ਬਾਈ ਜੀ ਇਹਦੀ ਕੀਮਤ ਇਸ ਤਰ੍ਹਾਂ ਹੀ ਮਾਰ ਦੇ ਧਾਰਾਂ, ਇੱਕ ਅੱਧੀ ਮਾਰਨੀ ਤੇ।
ਦੇਖੋ ਜੀ। ਹਾਂਜੀ, ਇਦਾਂ ਜੀ। ਇੱਧਰ ਦੇਖੋ, ਐਨੂੰ ਮਾਰੋ ਕੈਮਰਾ ਨਾ ਮਾਰੋ।
ਨਹੀਂ ਨਹੀਂ ਤੁਹਾਡੇ ਵਾਲੀ ਆ।
ਆਹ ਦੇਖੋ।
ਕਿਆ ਬਾਤ ਹੈ, ਪੂਰੀ ਗੱਲ ਕਰ ਹੈ।
ਹਾਂਜੀ ਹਾਂਜੀ। ਪੂਰੀ ਜੀ ਪੂਰੀ।
ਬਿਲਕੁਲ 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 ਗੋਲ ਮੱਛੀ ਮੋਟਰ ਲਗਾਈ ਚਵਾ ਹੈ।
ਹੂੰ ਹੂੰ ਮੋਟਰ ਜੀ।
ਬਿਲਕੁਲ।
ਹਾਂਜੀ।
ਤੇ ਕੀਮਤ ਬਾਈ ਫਿਰ ਕਿੰਨੀ ਕੁ ਹੋਊਗੀ?
ਕੀਮਤ ਤਾਂ ਭਾਈ ਜ਼ਿਆਦਾ ਪੰਤਾਲੀ ਹਜ਼ਾਰ ਰੁਪਇਆ ਰੱਖਿਆ। ਹਾਂ ਹਾਂਜੀ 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 ਪੰਤਾਲੀ ਪੌਣੀ ਹਜ਼ਾਰ ਖੰਡ ਛੱਡ ਦਾਂਗੇ ਜੀ।
ਪੰਤਾਲੀ ਜੈਸ ਨੋ ਬਾਈ ਜੀ, ਪੰਤਾਲੀ ਚੋਂ ਨਹੀਂ ਹੋਰ ਛੱਡ ਦੇ, ਹੋਰ ਇੱਕ ਹਜ਼ਾਰ,
ਹਾਂਜੀ, ਦੋ ਹੀ ਛੱਡ ਦਾਂਗੇ। ਬਤਾਲੀ ਹਜ਼ਾਰ ਦੀ ਹਾਂ ਨਾ ਦੇਣੀ ਮੱਛੀ ਜੀ।
ਬਤਾਲੀ ਦੀ, ਇਕਤਾਲੀ ਦੀ ਨਾ ਕਰੀਏ
ਹਾਂਜੀ ਹਾਂਜੀ। ਨਹੀਂ ਹੋਣੀ ਫਿਰ, ਧੱਕਾ ਹੁੰਦਾ ਜੀ, ਧੱਕਾ ਹੁੰਦਾ ਫਿਰ।
ਹੈ, ਇਕਤਾਲੀ ਦੀ ਨਹੀਂ ਚੰਗੀ।
ਨਹੀਂ, ਬਤਾਲੀ ਦੇਵਾਂਗੇ ਫਿਰ ਮੌਕੇ ਤੇ ਫਿਰ ਛੋਟ ਛੱਪਾ ਕਰਨਾ ਪੈਂਦਾ ਵਾ।
ਕਰ ਦਿਓ ਕਰ ਦਿਓ,
ਹਾਂਜੀ ਹਾਂਜੀ, ਛੋਟ ਬਤਾਲੀ ਦਾ ਛੋਟ ਛੱਪਾ ਕਰਾਂਗੇ ਜੀ। ਹਾਂਜੀ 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 ਹਾਂਜੀ।
ਕਰਿਓ ਕਰਿਓ। ਆ ਹੈਗੀ ਸਾਹੀਵਾਲ ਦੇ ਵਿੱਚ ਹਨਾ,
ਸਾਹੀਵਾਲ ਦੀ ਰਾਤੀ ਸੂਈ ਹੈ, ਬਾਰਾਂ ਇੱਕ ਵਜੇ ਸੂਈ ਹੈ ਜੀ।
ਵੱਛੀ ਨੂੰ ਜੰਮ ਦਿੱਤਾ, ਫੀਮੇਲ ਆ ਗਈ ਹਨਾ।
ਹਾਂਜੀ, ਮਗਰ ਵੱਛੀ ਬਹੁਤ ਵਧੀਆ ਜੀ। ਹਾਂਜੀ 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 ਹਾਂਜੀ
ਥਣ ਬੜਾ ਸੋਹਣਾ ਮੱਝਾਂ ਵਾਲਾ ਲੱਗਾ, ਜਿਉਂਦੀ ਰਵੇ।
ਥਣ ਥਣ ਪੂਰਾ, ਚੋਣ ਬਿਲਕੁਲ ਪੋਲੀ।
ਇਹ ਮੈਂ ਨਾ ਵੇਖੋ ਜੀ, ਬਹੁਤ ਜ਼ਿਆਦਾ ਠੰਡੀ ਠੰਡੀ।
ਅੱਛਾ,
ਇਹ ਵੀ ਪਹਿਲਾਂ ਧਾਰਾ ਮਾਰ ਦਿੰਦੇ ਆ ਜੀ।
ਵਾਹ
ਰਾਤੀ ਸੂਈ ਕੋਈ ਬਾਰਾਂ ਵਜੇ, ਦੇਖੋ
ਬਾਈ, ਕਮਾਲ ਹੀ ਹੋਈ ਪਈ ਹੈ ਬਿਲਕੁਲ, ਵਾਕਿਆ ਹੀ ਬੌਲਾ ਹੀ ਹਨਾ, ਕਿਆ ਬਾਤ ਹੈ।
ਬੋਲਾ ਜੀ ਇਹ। ਹਾਂ, ਸਵੇਰੇ ਚੁੱਕ ਲੈਂਦੀ ਪੰਜ ਚਾਰ ਕਿਲੋ।
ਪਰ ਇੱਕ ਗੱਲ, ਸ਼ਾਹੀ ਵਾਲ ਕਈ ਗਰਮ ਹੁੰਦੀਆਂ, ਬਹਿ ਨਹੀਂ ਦਿੰਦੀਆਂ, ਇਹਨੇ ਤੇ ਵਿਚਾਰੀ ਨੇ ਆਖੇ ਕੋਈ ਨਹੀਂ।
ਆ ਵੇਖੋ ਦੋਵੇਂ ਸ਼ਾਹੀ ਵਾਲਿਆ, ਭਾਵੇਂ ਉਦਾਂ ਬਹਿ ਜਾਓ। ਹਾਂਜੀ, ਬੱਚਿਆਂ ਤੋਂ ਬਿਨਾਂ।
ਨਹੀਂ ਸਹੀ ਗੱਲ, ਪਸ਼ੂ ਦੱਸਾਂ ਕੀ ਆ, ਚੰਗਾ ਲਵੇ, ਲਾਮਾ ਨਾ ਲਵੇ।
ਹਾਂਜੀ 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 ਹਾਂਜੀ।
ਕਿਸੇ ਨੇ ਪੈਸੇ ਦੇਣੇ, ਪਤਾ ਨਹੀਂ ਕਿਹੜੇ ਹਿਸਾਬ ਨਾਲ ਪੈਸੇ ਅਗਲੇ ਨੇ ਬਣਾਉਣੇ ਹੁੰਦੇ ਆ।
ਬੱਚਾ ਲਾਓ ਭਾਵੇਂ ਨਾ ਲਾਓ, ਜਿੱਦਾਂ ਮਰਜ਼ੀ ਕਰੋ।
ਹਾਂ, ਵੱਛੀ ਨੂੰ, ਵੱਛੀ ਵੀ ਬੜੀ ਪਿਆਰੀ ਸੱਜਣੋ, ਜਦੋਂ ਧੋ ਕਹਿਣਾ ਆਂਦਾ ਨਾ, ਚੀਕਾਂ ਨਿਕਲ ਜਾਂਦੀਆਂ ਧਰਮ ਨਾਲ। ਲੇਵਾ ਬੜਾ ਇਹਦਾ ਵੈੜ ਦਾ, ਕਿੰਨਾ ਬੌਲਾ ਤਿੰਨ ਚਾਰ ਕਿਲੋ ਹੋਊਗਾ।
ਪਹਿਲੇ ਸੂਏ ਨਾਲ ਚੌਦਾਂ ਲੀਟਰ ਦੀ ਗਰੰਟੀ ਦਿੱਤੀ, ਚੌਦਾਂ ਪੰਦਰਾਂ ਦੀ। ਐਤਕੀ ਹੋ ਸਕਦਾ ਵੱਧ ਕੱਢੂਗੀ ਜੀ। ਹਾਂਜੀ, ਐਤਕੀ ਦੂਜੇ ਸੂਏ ਆ।
ਹੂੰ, ਦੂਜਾ ਸੂਆ, ਠੀਕ ਆ।
ਹਾਂਜੀ, ਦੂਜਾ ਸੂਆ ਜੀ। ਮਗਰ ਵੱਛੀ ਬਹੁਤ ਕਮਾਲ ਆ।
ਵੱਛੀ ਬੜੀ ਸੋਹਣੀ ਆ ਨਾ ਦਿੱਤੀ ਆ, ਆਪ ਵੀ ਵਹਿੜੀ ਆ ਜੇ।
ਹਾਂਜੀ ਹਾਂਜੀ ਹਾਂਜੀ, ਵੱਛੀ ਦੂਜਾ ਸੂਆ ਜੀ।
ਦੂਜਾ ਸੂਆ ਕਿਹੜਾ ਬੁੱਢੀ ਹੋ ਜਾਂਦੀ ਆ।
ਹਾਂਜੀ,
ਸਾਂਭ ਹੋਵੇ ਤੇ ਭਾਵੇਂ ਅੱਠ ਦਸ ਸੂਏ ਚੋਈ ਜਾਈਏ, ਕਿਹੜੀ ਗੱਲ ਆ ਬਾਈ। ਫਿਰ ਰੇਟ ਕੀ ਰਹਿ ਗਿਆ?
ਰੇਟ ਇਹਦਾ ਜੀ
ਇਹ ਤੇ ਮੱਝ ਹੀ ਆ ਕਹਿਣ ਲਾ ਕਿਉਂਕਿ
ਤੇ ਦੋ ਲੱਖ ਵਾਲੀ ਕੋਈ ਮੱਝ ਲੈ ਆਵੇ ਤੇ ਜਾਏ, ਜਿੰਨੇ ਕੁ ਰੇਟ ਦੀ ਆਪਾਂ ਦੇਣੀ ਆ।
ਹਾਂ,
ਹਾਂਜੀ ਹਾਂਜੀ।
ਤੇ ਰੇਟ ਹੁਣ ਜਾਇਜ਼
ਰੇਟ ਯਾਰ ਦੋ ਘੱਟ ਸੱਠ ਮੰਗ ਕੇ ਪਚਵੰਜਾ ਹਜ਼ਾਰ ਦੀ ਵੱਛੀ ਦੇਵਾਂਗੇ ਜੀ।
ਪਚਵੰਜਾ ਦੀ।
ਹਾਂਜੀ ਹਾਂਜੀ। ਮੌਕੇ ਤੇ ਕੋਈ ਹਜ਼ਾਰ ਖੰਡ ਦਾ ਫੇਰ ਆਪਾਂ ਛੋਟ ਛਾਪਾ ਕਰਾਂਗੇ, ਉਹ ਕਰਨਾ ਪੈਂਦਾ ਜੀ।
ਹੋਰ ਕਰਦੇ
ਹੋਰ ਕੀ ਕਰਦੀ ਯਾਰ, ਵੱਛੀ ਚੰਗੀ, ਵੱਛੀ ਚੰਗੀ ਯਾਰ ਵੱਛੀ ਆ।
ਯਾਰ, ਹੋਰ ਕਰਦੇ ਤਰਵੰਜਾ ਦੀ ਕਰਦੇ ਜੈਸ ਨੂੰ,
ਆਹ ਦੋ ਗਾਵਾਂ ਦੇ ਦਿੰਦੇ ਆ, ਦੋ ਗਾਵਾਂ।
ਤਰਵੰਜਾ ਦੀ, ਤਰਵੰਜਾ ਹਜ਼ਾਰ ਦੀ।
ਹਾਂਜੀ, ਚਲੋ ਦੇਤੀ ਸੰਧੂ ਸਾਹਿਬ, ਦੇਤੀ ਦੇਤੀ ਤਰਵੰਜਾ ਦੇਤੀ।
ਹੂੰ, ਦੇਤੀ ਜਾਂਦਾ, ਚਲੋ ਠੀਕ ਆ,
ਬਾਕੀ ਹੁਣ ਸੌ ਛੋਟ ਕਰਾਂਗੇ। ਹਾਂਜੀ ਹਾਂਜੀ, ਹੁਣ ਹਜ਼ਾਰ ਕਰਨੀ ਸੀ ਬਵੰਜਾ ਜੋ ਹੁਣ।
ਕੋਈ ਗੱਲ।
ਹਾਂਜੀ ਹਾਂਜੀ
ਤੇ ਆ ਗੱਭਣੇ,
ਹਾਂਜੀ।
ਆ ਵੈੜ ਗੱਭਣ ਆ ਗਈ।
ਇਹ ਲੈ ਜੂਗੀ ਮੇਰੇ ਹਿਸਾਬ ਨਾਲ ਜੀ ਕੋਈ ਇਹ ਦੋ ਤਿੰਨ ਦਿਨ ਲੈ ਹੀ ਜਾਵੇ।
ਚਲੋ ਖੋਲ ਦੋ।
ਹਾਂਜੀ, ਖੋਲ ਦਿੰਦੇ ਜੀ।
ਸੂਆ ਦੂਜਾ ਤੇ ਤੀਜਾ,
ਘਰ ਵਾਲੇ ਦੂਜਿਆਂ ਦੇ, ਆਪਾਂ ਤੀਜਾ ਕਵਾਂਗੇ ਜੀ।
ਤੀਜਾ ਕਵਾਂਗੇ।
ਘਰ ਵਾਲਿਆਂ ਗਰੰਟੀ ਦੂਜੇ ਦਿੱਤੀ, ਆਪਾਂ ਤੀਜਾ ਕਵਾਂਗੇ।
ਹੂੰ, ਫੇਸ ਕੁਆਲਿਟੀ ਦੇ ਵੈੜ ਹੀ ਅੱਗੋਂ ਮੂੰਹ ਦੇ।
ਬੱਚੀ ਹਾਂਜੀ ਹਾਂਜੀ,
ਲਓ ਜੀ, ਤੋਰਾ ਤਾਰਾ ਬੜਾ ਸੋਹਣਾ ਦਾ ਹੈ, ਪਲੀ ਪਲੋਸੀ ਪੂਰੀ।
ਬਹੁਤ ਜ਼ਿਆਦਾ ਜੀ। ਵੇਖੋ ਥਣ ਕੋਲ ਬਹੁਤ ਜ਼ਿਆਦਾ।
ਹੂੰ, ਇਹ ਵੱਡੀ ਉਹਨਾਂ ਨੂੰ ਆ, ਭਾਰੀ ਉਹਨਾਂ ਨੂੰ।
ਇਹ ਵੱਡੀ ਆ ਜੀ। ਉਹ ਵਿਚਾਰੀਆਂ ਚਲੋ ਚੌਦਾਂ ਪੰਦਰਾਂ ਵਾਲੀਆਂ ਵੀਹੋਂ ਬਾਹਰ ਆ ਜੀ, ਵੀਹ ਬਾਹਰ ਵਾਲੀ ਆ।
ਹੂੰ, ਨਹੀਂ ਵੀਹ ਕਿਲੋ ਦੇ ਦਿੱਤੀ ਜਾਊਗੀ, ਜ਼ਿਆਦਾ ਨਹੀਂ ਤੇ ਵੀਹ ਕਿਲੋ ਨੂੰ ਦੁੱਧ ਦੇਣਾ ਚਾਹੀਦਾ ਹੈ।
ਹਾਂਜੀ ਹਾਂਜੀ। ਹੱਸ ਕੇ ਹੱਸ ਕੇ ਵੀਹ ਕੋਲ ਕੋਈ ਜਾਂਦਾ ਇਹਨਾਂ ਨੂੰ।
ਹੂੰ, ਵੀਹ ਕਿਲੋ ਦੇ ਉੱਪਰ ਬਹੁਤ ਸੋਹਣੀ ਫੇਸ ਕੁਆਲਿਟੀ।
ਬਾਕੀ ਆ ਫੇਸ ਕੁਆਲਿਟੀ ਵੇਖੋ ਮਾੜਾ ਐਨ ਮਾੜੀ।
ਠਾਣ ਮੂੰਹ ਕਰ, ਵਾਹ ਵਾਹ, ਬੰਦ ਹੋ ਕੋਨੀ ਜਿੰਦੀ ਰਹੇ। ਤੇ ਰੇਟ ਬਾਈ ਫਿਰ ਕੀ ਰਹਿ ਗਿਆ ਦਾ?
ਰੇਟ ਇਹਦਾ ਜੀ ਮੁੱਲ ਰੱਖਾਂਗੇ ਜੀ ਪੈਂਹਠ ਹਜ਼ਾਰ ਰੁਪਈਆ।
ਠੀਕ ਆ, ਜੈਸ ਨੋ
ਹਾਂਜੀ ਹਾਂਜੀ। ਛੱਡ ਦਾਂਗੇ ਦੋ ਹਜ਼ਾਰ।
ਪੈਂਹਠ ਚੋਂ ਵੇਖ ਲਓ ਮਰਜ਼ੀ।
ਹਾਂਜੀ ਹਾਂਜੀ।
ਬਾਕੀ ਸੂਈ ਹੁੰਦੀ ਨਾ ਅੱਗੇ ਆਪਾਂ ਪੈਂਹਠ ਦੀ ਹੀ ਦੇਣੀ ਸੀ, ਬਾਕੀ ਲੈਂਦੀ ਦੋ ਦਿਨ, ਬਾਕੀ ਆਪਾਂ ਬਾਹਠ ਹਜ਼ਾਰ ਦੀ ਵੱਛੀ ਦਵਾਂਗੇ ਜੀ।
ਬਾਹਰ ਦੀ?
ਹਾਂਜੀ, ਹਾਂ ਨਾ ਜੱਸ ਨੂੰ।
ਸੱਠ ਦੀ ਨਹੀਂ ਦੇਣੀ?
ਨਹੀਂ ਸਾਹਿਬ ਦੀ ਜੇ ਧੱਕਾ ਹੁੰਦਾ, ਆਪਾਂ ਵੀ ਚੰਗੇ ਪਏ ਰਾਜੀ ਰੂਜੀ ਕਰਕੇ ਨਾ ਆਪਾਂ ਵੀ ਪੈਸੇ ਲਾਉਣੇ ਪੈਂਦੇ ਗੜੀ ਗਾੜੀ ਵੇਖੋ।
ਹੂੰ ਨਹੀਂ, ਮਾਲ ਨਹੀਂ ਹੈਗਾ।
ਹਾਂਜੀ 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 ਹਾਂਜੀ
ਘੱਟ ਆ। ਚਲੋ ਕੋਈ ਨਹੀਂ, ਬਾਹਠ ਹਜ਼ਾਰ ਦੀ ਸੱਜਣੋ ਜੈਸ ਨੋ ਜੇ ਆਪਣੀ ਖਰੀਦਦਾਰੀ ਕਰਿਓ।
ਹਾਂਜੀ।
ਵਹਿੜਾਂ ਤਿੰਨੇ ਚੰਗੀਆਂ ਵਹਿ, ਕੋਈ ਵੀ ਨਹੀਂ ਇਹਨਾਂ ਚੋਂ ਮਾੜੀ, ਕਿਉਂਕਿ ਧਾਰਾਂ ਧੂਰਾਂ ਮਰਵਾ ਕੇ ਵੀ ਵਿੱਚ ਵਿਖਾਤੀਆਂ ਤੁਹਾਨੂੰ, ਬੱਚੇ ਬੁੱਚੇ ਵੀ ਵਿਖਾਤੇ ਆ, ਤੇ ਸ਼ਾਹੀ ਵਾਲ ਵੀ ਬਹੁਤ ਚੰਗੀ ਆ ਸਮਝ ਲਓ, ਤੇ ਆਪਣੀ ਖਰੀਦਦਾਰੀ।
ਚਾਹੀ ਵਾਲੀ ਆਹ ਤੇ ਗਿਫਟ ਹੀ ਆ ਜੀ, ਗਿਫਟ।
ਹੂੰ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।